ਸੰਤ ਜਨਾ ਕਾ ਛੋਹਰਾ ਤਿਸ ਚਰਣੀ ਲਾਗ। ਸੰਤ ਜਨਾ ਕਾ ਛੋਹਰਾ ਤਿਸ ਚਰਣੀ ਲਾਗ। ਮਾਇਆ ਧਾਰੀ ਛਤਰਪਤ ਤਿਨ ਛੋਡੋ ਤਿਆਗ। ਮਾਇਆ ਧਾਰੀ ਛਤਰਪਤ ਤਿਨ ਛੋਡੋ ਤਿਆਗ। ਸੰਤ ਜਨਾ ਕਾ ਛੋਹਰਾ ਤਿਸ ਚਰਣੀ ਲਾਗ। ਸੰਤ ਜਨਾ ਕਾ ਛੋਹਰਾ ਤਿਸ ਚਰਣੀ ਲਾਗ। ਪਾਣੀ ਪੱਖਾ ਪੀਸ ਦਾਸ ਕੈ ਤਬ ਹੋਏ ਨਿਹਾਲ। ਪਾਣੀ ਪੱਖਾ ਪੀਸ ਦਾਸ ਕੈ ਤਬ ਹੋਏ ਨਿਹਾਲ। ਰਾਜ ਮਿਲਖ ਸਿੱਖ ਦਾਰੀਆਂ ਅਗਨੀ ਮੈਂ ਜਾ। ਰਾਜ ਮਿਲਖ ਸਿੱਖ ਦਾਰੀਆਂ ਅਗਨੀ ਮੈਂ ਜਾ। ਸੰਤ ਜਨਾ ਕਾ ਛੋਹਰਾ ਤਿਸ ਚਰਣੀ। ਸੰਤ ਜਨਾ ਕਾ ਛੋਹਰਾ ਤਿਸ ਚਰਣੀ ਲਾਗ।
ਮਾਇਆਧਾਰੀ ਛਤ੍ਰਪਤ ਤਿਨ ਛੋਡੋ ਤਿਆਗ। ਮਾਇਆਧਾਰੀ ਛਤ੍ਰਪਤ ਤਿਨ ਛੋਡੋ ਤਿਆਗ। ਸੰਤ ਜਨਾ ਕਾ ਛੋਹਰਾ ਤਿਸ ਚਰਣੀ ਲਾਗ, ਮਾਇਆਧਾਰੀ ਛਤ੍ਰਪਤ ਤਿਨ ਛੋਡੋ ਤਿਆਗ। ਰਹਾਉ, ਸਾਡੇ ਅੱਜ ਦਾ ਸ਼ਬਦ ਇਹ ਰਹਾਉ ਹੈ। ਪਹਿਲੀ ਗੱਲ, ਜਦੋਂ ਅਸੀਂ ਉਚਾਰਨ ਕਰਦੇ ਹਾਂ ਛੋਡੋ, ਤਾਂ ਉਸ ਵੇਲੇ ਹਾਹੇ ਨੂੰ ਔਂਕੜ ਹੁੰਦੀ ਹੈ। ਛੋਡੋ ਮੀਨਸ ਤੁਸੀਂ ਛੋਡੋ, ਛੋਡੋ ਮੀਨਸ ਥਰਡ ਪਰਸਨ ਨੂੰ ਆਰਡਰ ਹੁੰਦਾ ਹੈ। ਛੋਡੋ ਵਿੱਚ ਹਾਹਾ ਔਂਕੜ ਹੁੰਦਾ ਹੈ। ਪਰ ਜਦੋਂ ਇਹਦੇ ਲਿਖਿਆ ਹੋਇਆ ਛੋਡੋ, ਊੜਾ ਬੰਦ, ਜਦੋਂ ਊੜਾ ਬੰਦ ਹੁੰਦਾ ਉਹ ਫਸਟ ਪਰਸਨ ਦੀ ਲੈਂਗੁਏਜ ਵਿੱਚ ਹੁੰਦਾ ਹੈ। ਛੋਡੋ ਮੀਨਸ ਮੈਂ ਛੋਡੋ, ਕਿਸੇ ਹੋਰ ਨੂੰ ਨਹੀਂ ਕਹਿ ਰਹੇ ਨੇ। ਅਸੀਂ ਨੱਕ ਤੇ ਬਿੰਦੀ ਰੱਖ ਕੇ ਇਸ ਨੂੰ ਉਚਾਰਨ ਕਰਾਂਗੇ। ਮਾਇਆਧਾਰੀ ਛਤਪਤ ਤਿਸ ਛੋਡੋ, ਮੈਂ ਛੋੜਦਾ ਹਾਂ ਜਾਂ ਉਸ ਨੂੰ ਛੋੜਨ ਦਾ ਸਦਕਾ। ਜਦੋਂ ਅਸੀਂ ਪੜ੍ਹਦੇ ਹਾਂ ਸੁਖਮਨੀ ਸਾਹਿਬ, ਕਿਤਨਾ ਸੁਖਮਨੀ ਸਾਹਿਬ ਅਸੀਂ ਪੜ੍ਹਦੇ ਹਾਂ, ਪਰ ਪੜ੍ਹਦੇ ਹਾਂ ਅਸ਼ਟਪਦੀ ਸਿਮਰੋ ਸਿਮਰ ਸਿਮਰ ਸੁਖ ਪਾਵੋ, ਉਹਦਾ ਮਤਲਬ ਹੁੰਦਾ ਤੁਸੀਂ ਸਿਮਰੋ ਔਰ ਤੁਸੀਂ ਸੁਖ ਪਾਵੋ। ਪਰ ਗੁਰੂ ਪਾਤਸ਼ਾਹ ਫਸਟ ਪਰਸਨ ਦੀ ਲੈਂਗੁਏਜ ਵਿੱਚ ਕਹਿ ਰਹੇ ਨੇ ਸਿਮਰੋ, ਮੈਂ ਸਿਮਰਦਾ ਹਾਂ, ਸਿਮਰਨ ਦੇ ਕਾਰਨ, ਸਿਮਰਨ ਦਾ ਸਦਕਾ, ਸਿਮਰਨ ਕਰਨ ਤੋਂ ਬਾਅਦ ਸਿਮਰੋ ਸਿਮਰ ਸਿਮਰ ਸੁਖ ਪਾਵੋ, ਮੈਂ ਸੁਖ ਪਾਉਂਦਾ ਹਾਂ। ਸੁਖ ਕੀ ਹੈ? ਸਾਧ ਸੰਗਤ ਜੀ, ਸੁਖ ਦੀ ਡੈਫੀਨੇਸ਼ਨ ਕਰਨ ਵੇਲੇ ਅਸੀਂ ਆਪਣੀ ਮਰਜ਼ੀ ਨਹੀਂ ਕਰ ਸਕਦੇ ਹਾਂ। ਸੁਖ ਦੀ ਡੈਫੀਨੇਸ਼ਨ ਕਰਨ ਵੇਲੇ, ਸਾਰੇ ਸੁਖਮਨੀ ਸਾਹਿਬ ਦੀ ਕਿਸੇ ਵੀ ਟਰਮ ਦੀ ਡੈਫੀਨੇਸ਼ਨ ਕਰਨ ਵੇਲੇ ਸਾਨੂੰ ਸਾਰੇ ਸੁਖਮਨੀ ਸਾਹਿਬ ਦਾ ਇੱਕ ਰਹਾਉ ਹੈ, ਉਹਦੇ ਇਰਦ ਗਿਰਦ ਰਹਿਣਾ ਪਏਗਾ। ਇਹ ਬਾਣੀ ਦੀ ਬਣਤਰ ਦੀਆਂ ਕਸਵੱਟੀਆਂ ਨੇ, ਇਹ ਚੁੰਚ ਗਿਆਨ ਨਹੀਂ ਹੈ। ਮੇਰੇ ਪੰਚਮ ਪਾਤਸ਼ਾਹ ਨੇ ਬੜੀ ਮਿਹਨਤ ਕਰਕੇ ਇਸ ਨੂੰ ਕੰਪਾਈਲ ਕੀਤਾ ਹੈ, ਕੋਈ ਛੋਟੀ ਮੋਟੀ ਗੱਲ ਨਹੀਂ ਹੈ, ਬਹੁਤ ਕੀਮਤੀ ਢੰਗ ਨਾਲ ਕੰਪਾਈਲ ਕੀਤਾ। ਇੱਕ ਅੱਖਰ ਨੂੰ ਵੀ ਪਲੂਰਲ ਬਣਾਉਣਾ ਚਾਹਣ ਤੇ ਇੱਕ ਦੇ ਕੱਕੇ ਨੂੰ ਸਿਹਾਰੀ ਲਾ ਦਿੰਦੇ ਨੇ।
ਜੀਵ ਬੋਲਦੇ ਨੇ ਤਾਂ ਵਵੇ ਦੇ ਨਾਲ ਮੁਕਾਉਂਦੇ ਨੇ, ਸਿੰਗੂਲਰ ਹੁੰਦਾ, ਪਰ ਜੀ ਐੜਾ ਲਾ ਦਿੰਦੇ ਨੇ, ਪਲੂਰਲ ਬਣਾ ਦਿੰਦੇ ਨੇ। ਗੁਰੂ ਪਾਤਸ਼ਾਹ ਬੜੇ ਸੁਜਾਨ ਢੰਗ ਦੇ ਨਾਲ ਬਾਣੀ ਨੂੰ ਉਚਾਰਦੇ ਨੇ। ਤਾਂ ਸੁਖਮਨੀ ਸਾਹਿਬ ਦਾ ਰਹਾਉ ਦੀ ਜਿਹੜੀ ਟੈਕਨੀਕ ਅਸੀਂ ਕੱਲ੍ਹ ਵੀ ਗੱਲ ਕੀਤੀ ਸੀ, ਸੁਖਮਨੀ ਸਾਹਿਬ ਦਾ ਰਹਾਉ ਹੈ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ। ਸੁਖ ਕੀ ਹੈ ਦੱਸਦੇ ਨੇ, ਭਗਤ ਜਨਾ ਕੈ ਮਨ ਵਿਸ਼ਰਾਮ। ਜੋ ਰੱਬੀ ਗੁਣਾਂ ਨੂੰ ਲੈ ਲੈਂਦਾ ਹੈ ਮਨ, ਉਹ ਟਿਕ ਜਾਂਦਾ ਹੈ। ਇਹ ਸੁੱਖ ਹੈ। ਇਹਦਾ ਮਤਲਬ ਜਦੋਂ ਮੈਂ ਭਟਕਦਾ ਇਹ ਦੁੱਖ ਹੈ, ਜੇ ਮੈਂ ਟਿਕ ਜਾਂਦਾ ਮਾਈ ਮੇਰੇ ਮਨ ਕੋ ਸੁੱਖ। ਜਦੋਂ ਕਹਿੰਦੇ ਨੇ ਮਨ ਮੇਰੋ ਧਾਵਨ ਤੇ ਛੂਟਿਓ, ਇਹਨੂੰ ਸੁੱਖ ਕਹਿੰਦੇ ਨੇ। ਮੀਨਸ ਮੇਰਾ ਮਨ ਇੱਧਰ ਉੱਧਰ ਦੌੜਦਾ ਨਹੀਂ ਹੈ। ਦੌੜਦੇ ਮਨ ਦੀਆਂ ਬਹੁਤ ਨਿਸ਼ਾਨੀਆਂ ਨੇ, ਮੇਰੇ ਕੋਲ ਸਮਾਂ ਨਹੀਂ ਹੈ ਮੈਂ ਸਾਂਝ ਕਰਾਂ ਡਿਟੇਲ ਵਿੱਚ, ਤੇ ਅਸੀਂ ਸੈਮੀਨਾਰ ਵਿੱਚ ਡਿਸਕਸ ਕਰਦੇ ਹਾਂ। ਗੁਰੂ ਪਾਤਸ਼ਾਹ ਦੇ ਕੀਮਤੀ ਟੂਲਸ ਨੇ, ਬੜੇ ਕੀਮਤੀ ਸੁਜਾਨ ਢੰਗ ਨੇ ਬਾਣੀ ਨੂੰ ਸਮਝਣ ਵਾਸਤੇ। ਬਾਣੀ ਔਖੀ ਨਹੀਂ ਹੈ, ਔਖੀ ਬਣਾ ਦਿੱਤੀ ਗਈ ਹੈ। ਇੰਝ ਉੱਠੋ, ਖੱਬਾ ਪੈਰ ਇੰਝ ਰੱਖੋ, ਸੱਜਾ ਇੰਝ ਰੱਖੋ, ਸਵੇਰੇ ਇੰਝ ਉੱਠੋ, ਸਿਰ ਠੰਡੇ ਪਾਣੀ ਨਾਲ ਧੋਵੋ, 40 ਦਿਨ ਨੰਗੇ ਪੈਰ ਜਾਓ, ਇੰਝ ਕਰੋ ਤੇ ਉਂਝ ਕਰੋ, ਕਰ ਕਰਕੇ ਕਰ ਕਰਕੇ ਬਹੁਤ ਮੁਸ਼ਕਲ ਬਣਾ ਦਿੱਤੀ ਹੈ। ਇਤਨੀ ਸਿੰਪਲ ਲੈਂਗੁਏਜ ਵਿੱਚ ਇਤਨੀ ਸੌਖੀ ਕਰਕੇ ਪੇਸ਼ ਕੀਤੀ ਗਈ ਹੈ। ਜਦੋਂ ਇੱਥੇ ਪ੍ਰਚਾਰਕ ਬੈਠ ਕੇ ਕਹਿ ਜਾਂਦੇ ਨੇ ਓਏ sikhi ਬੜੀ ਔਖੀ ਹੈ, ਤਿੱਖੀ ਖੰਡੇ ਧਾਰ ਹੈ, ਤਾਂ ਲੋਕੀ ਕਹਿੰਦੇ ਔਖੀ ਹੈ ਤੇ ਘਰ ਰੱਖੋ ਆਪਣੇ, ਸਾਡੇ ਕੋਲ ਤੇ ਤੁਹਾਡੀ ਔਖੀ sikhi ਜੀ ਵੀ ਨਹੀਂ ਜਾਂਦੀ। ਇਸੀ ਕਰਕੇ ਲੋਕੀ ਵਿਆਹ ਸ਼ਾਦੀਆਂ 'ਤੇ ਸ਼ਰਾਬਾਂ ਪੀਂਦੇ ਨੇ, ਡਾਂਸ ਕਰਦੇ ਨੇ, ਸਭ ਕੁਛ ਦਾਜ ਲੈਂਦੇ ਨੇ, ਕਿਉਂਕਿ ਅਸੀਂ ਉਹਨਾਂ ਨੂੰ ਔਖੀ ਕਰਕੇ ਪੇਸ਼ ਕੀਤੀ। ਸਾਧ ਸੰਗਤ ਜੀ, ਜਿਤਨੀ ਨੌਜਵਾਨਾਂ ਨੂੰ ਅਸੀਂ ਸੌਖੀ ਕਰਕੇ ਪੇਸ਼ ਕਰੀਏ ਸਾਡਾ ਭਲਾ ਹੈ, ਕਿਉਂਕਿ ਸਾਡੀ ਨੌਜਵਾਨ ਪਨੀਰੀ ਇਸ ਨੂੰ ਸੌਖਾ ਸਮਝ ਕੇ ਇਹਦੇ ਨੇੜੇ ਆਏਗੀ। Only this is our skill, ਸਾਡੀ ਮਿਹਨਤ ਕਿ ਅਸੀਂ ਕਿਸ ਤਰੀਕੇ ਨਾਲ ਉਹਨਾਂ ਨੂੰ ਸੌਖਿਆਂ ਪੁੱਟ ਅਪ ਕਰ ਸਕੀਏ, ਉਹਨਾਂ ਦਾ ਇੰਟਰਸਟ ਜਗਾ ਸਕੀਏ ਕਿ ਉਹ ਵੀ ਕਹਿਣ ਅੱਛਾ ਮੈਂ ਵੀ ਬਾਣੀ ਖੋਜ ਸਕਦਾ ਹਾਂ, ਵਾਹ। ਲੇਕਿਨ ਅਸੀਂ ਇਤਨੇ ਔਖੇ ਔਖੇ ਕਾਨੂੰਨ ਡਾਹ ਦਿੱਤੇ, ਲੋਕੀ ਘਰਾਂ ਵਿੱਚ ਪ੍ਰਕਾਸ਼ ਕਰਨ ਤੋਂ ਡਰਦੇ ਹਨ। ਕੀਮਤੀ ਬਾਣੀ ਦੀ ਸਮਝ ਲੈ ਸਕਦੇ ਹਾਂ ਅਸੀਂ, ਕਾਸ਼ ਜੇ ਅਸੀਂ ਸੋਚੀਏ, ਖੋਜੀਏ। ਸੋ ਸੁਖਮਨੀ ਸਾਹਿਬ ਦੀ ਪਹਿਲੀ ਪੰਕਤੀ ਦੇ ਨਾਲ ਸੁੱਖ ਨੂੰ ਮਿਲਾ ਕੇ ਮੈਂ ਗੱਲ ਕਰ ਰਿਹਾ ਸਾਂ। ਸਿਮਰੋਂ ਸਿਮਰ ਸਿਮਰ ਸੁਖ ਪਾਵੋ, ਸੁੱਖ ਦੀ ਗੱਲ ਸੁਣਾਉਂਦੇ ਨੇ। ਕਲ ਕਲੇਸ਼ ਤਨ ਮਾਇ ਮਿਟਾਵੋ।
ਮੈਂ ਆਪਣੇ ਮਿਟਾਉਣ ਜੋਗਾ ਹੋ ਜਾਂਦਾ ਹਾਂ, ਮੇਰੇ ਕਲਹ ਕਲੇਸ਼ ਮਿਟ ਜਾਂਦੇ ਨੇ। ਕਲਹ ਕਲੇਸ਼ ਤੇ ਭਟਕਣਾ ਹੈ, ਕਲਹ ਕਲੇਸ਼ ਤੇ ਦੁੱਖ ਹੈ। ਮਾਈ ਮੇਰੇ ਮਨ ਕੋ ਸੁਖ, ਸੁਖ ਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੇ ਮਨ ਬਿਸ਼ਰਾਮ। ਜਿਹੜਾ ਮਨੁੱਖ ਟਿਕ ਜਾਂਦਾ ਹੈ, ਉਹ ਕਲਹ ਕਲੇਸ਼ ਤੋਂ ਛੁੱਟ ਜਾਂਦਾ ਹੈ। ਉਹ ਕਲਯੁਗ ਮੈਂ kirtan ਪ੍ਰਧਾਨਾ, ਕਿਰਤੀ ਵਾਲੇ ਗੁਣਾਂ ਦੇ ਨਾਲ ਜੀਣ ਲੱਗ ਪੈਂਦਾ ਹੈ। ਉਹ ਪ੍ਰਧਾਨਤਾ ਦਿੰਦਾ ਆਪਣੀ ਕਲ ਕਲ ਦੀ ਅਵਸਥਾ ਵੇਲੇ ਚੰਗੇ ਚੰਗੇ ਗੁਣਾਂ ਦੀ ਪ੍ਰਧਾਨਤਾ ਨੂੰ ਅਗਵਾਈ ਦਿੰਦਾ ਹੈ। ਸੋ ਅਸੀਂ ਅੱਜ ਦੇ ਸ਼ਬਦ ਦੇ ਰਹਾਉ ਨੂੰ ਪਹਿਲਾਂ ਡਿਸਕਸ ਕਰਾਂਗੇ। ਸੰਤ ਜਨਾ ਕਾ ਛੋਹਰਾ, ਸੰਤ ਜਨਾ ਕਾ ਸੀ, ਕੱਲ੍ਹ ਅਸੀਂ ਪੜ੍ਹਿਆ ਸੀ ਸੰਤ ਜਨਾ ਮਿਲ ਹਰ ਜਸ ਗਾਇਓ। ਕਿਸੇ ਨੇ ਮੈਨੂੰ ਬਾਹਰ ਜਾਣ ਸਾਰ ਪੁੱਛਿਆ, ਵੀਰ ਜੀ ਤੁਸੀਂ ਉਹ ਵੀ ਐਕਸਪਲੇਨ ਕਰ ਹੀ ਦਿੰਦੇ, ਸੰਤ ਸ਼ਰਨ ਜੋ ਜਨ ਪਰੈ। ਲੋਕੀ ਸੁਖਮਨੀ ਸਾਹਿਬ ਪੜ੍ਹਦੇ ਨੇ, ਲੋਕੀ ਸੁਖਮਨੀ ਸਾਹਿਬ ਪੜ੍ਹਦੇ ਨੇ, ਆਪਣੀ ਅੰਡਰਸਟੈਂਡਿੰਗ ਨਾਲ ਪੜ੍ਹਦੇ ਨੇ, ਬਾਣੀ ਦੀ ਅੰਡਰਸਟੈਂਡਿੰਗ ਨਾਲ ਪੜ੍ਹਦੇ ਨਹੀਂ। ਬਾਣੀ ਚੋਂ ਬਾਣੀ ਦੇ ਅਰਥ ਲੱਭੇ ਜਾਂਦੇ ਨੇ, ਭੁਪਿੰਦਰ ਸਿੰਘ ਦੇ ਮੁਤਾਬਕ ਅਰਥ ਨਹੀਂ ਹੁੰਦੇ ਨੇ। ਮੈਂ ਇਸ ਕਰਕੇ ਕਿਉਂ ਬੋਲਦਾ, ਕਿਉਂਕਿ ਕਈ ਲੋਕੀ ਸਮਝਦੇ ਨੇ this is your interpretation. ਸਾਧ ਸੰਗਤ ਜੀ, ਸਾਡੀ ਇੰਟਰਪ੍ਰੀਟੇਸ਼ਨ ਨਹੀਂ ਹੈ, ਮੈਨੂੰ ਤੇ ਅਕਲ ਹੀ ਨਹੀਂ ਹੈ, ਬਿਲਕੁਲ ਜਾਂਚ ਹੀ ਨਹੀਂ ਹੈ। ਅਸੀਂ ਤੇ ਗੁਰੂ ਪਾਤਸ਼ਾਹ ਕੋਲੋਂ ਜਾਂਚ ਸਿੱਖਦੇ ਹਾਂ, ਨਾਲ ਨਾਲ ਕਹੀ ਜਾਂਦੇ ਹਾਂ। ਕੋਈ ਸੰਤ ਜੀ ਬਾਬਾ ਜੀ ਕਹਿੰਦੇ ਹੋਣਗੇ, ਕੋਈ ਚੇਲੇ ਕਹਿੰਦੇ ਹੋਣਗੇ ਇਨਕੇ ਪਿੱਛੇ ਲੱਗੋ। ਇੱਥੇ ਮੈਂ ਖੁਦ ਬੈਠਾ, ਮੈਂ ਸੰਤ ਜੀ ਬਾਬਾ ਜੀ ਨਹੀਂ ਹਾਂ, ਕਾਮਨ ਮੈਨ ਹਾਂ, ਔਰ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਸਾਡੇ ਪਿੱਛੇ ਨਾ ਲੱਗ ਜਾਣਾ। ਕਾਸ਼ ਇੱਥੇ ਬੋਲਣ ਦੇ ਸਦਕਾ ਤੁਹਾਨੂੰ ਲਿੱਲ ਲੱਗ ਜਾਏ, ਘਰ ਜਾ ਕੇ ਆਪ ਬਾਣੀ ਖੋਜੋ, ਬਾਣੀ ਚੋਂ ਬਾਣੀ ਦੇ ਅਰਥ ਲੱਭੋ। ਸੰਤ ਸ਼ਰਨ ਜੋ ਜਨ ਪਰੈ, ਆਪਣੇ ਆਪ ਨੂੰ ਪੁੱਛਣਾ ਪਏਗਾ, ਗੁਰੂ ਗ੍ਰੰਥ ਸਾਹਿਬ ਵਿੱਚ ਕੰਟਰਾਡਿਕਸ਼ਨ ਹੈ? ਨਹੀਂ ਹੈ। ਕਿਤੇ ਖੰਡਨ ਤੇ ਕਿਤੇ ਮੰਡਨ, ਇਸ ਤਰ੍ਹਾਂ ਨਹੀਂ ਹੈ। ਯੂਨੀਕ ਗੱਲ ਕੀਤੀ, ਇੱਕ ਲੜੀ 'ਚ ਪਰੋਤੀ ਹੋਈ ਕੀਤੀ ਹੈ। ਗੁਰੂ ਸਾਹਿਬ ਕਦੇ ਨਹੀਂ ਕਹਿਣਗੇ ਕਿ ਗੁਰੂ ਦੀ ਹਜ਼ੂਰੀ 'ਚ ਵੀ ਆਇਆ ਕਰ ਔਰ ਕਿਸੇ ਸੰਤ ਦੀ ਹਜ਼ੂਰੀ 'ਚ ਵੀ ਜਾਇਆ ਕਰ, ਇਹ ਤੇ ਕੰਟਰਾਡਿਕਸ਼ਨ ਹੋ ਗਈ। ਬੰਦਾ ਸੋਚਣ ਵਾਲਾ ਸੋਚੇਗਾ ਵੀ ਮੈਂ ਬਾਬਾ ਜੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਜਾਇਆ ਕਰਾਂ ਜਾਂ ਕਿਸੇ ਸੰਤ ਜੀ ਦੀ ਸ਼ਰਨ ਜਾਇਆ ਕਰਾਂ। ਸੋ ਜਦੋਂ ਬਾਣੀ 'ਚੋਂ ਬਾਣੀ ਦੇ ਅਰਥ ਲੱਭਾਂਗੇ ਤਾਂ ਪਤਾ ਲੱਗੇਗਾ। ਕੱਲ੍ਹ ਅਸੀਂ ਸਾਂਝ ਕਰ ਚੁੱਕੇ ਹਾਂ, ਚੰਗੇ ਗੁਣਾਂ ਨੂੰ ਸੰਤ ਕਹਿੰਦੇ ਨੇ। ਚੰਗੇ ਗੁਣਾਂ ਦੀ ਸ਼ਰਨ ਲੈਣਾ, ਸੰਤ ਸ਼ਰਨ ਜੋ ਜਨ ਪਰੈ, ਜਿਸ ਦਾ ਮਨ ਚੰਗੇ ਗੁਣਾਂ ਦੀ ਸੰਗਤ ਕਰਨ ਲੱਗ ਪੈਂਦਾ। ਜਦੋਂ ਮੈਂ ਚੰਗੇ ਗੁਣਾਂ ਦੇ ਨਾਲ ਜੀਣ ਲੱਗ ਪੈਂਦਾ, ਉਸ ਨੂੰ ਵਰਚੂਜ਼ ਕੱਲ੍ਹ ਅਸੀਂ ਬੋਲਿਆ ਸੀ, ਚੰਗੇ ਗੁਣਾਂ ਦਾ ਸੰਗ ਕਰਨਾ ਕਹਿਲਾਂਦਾ, ਉਹਨੂੰ ਸੰਤਨ ਸੰਗ ਕਹਿੰਦੇ। ਸੰਤ ਸ਼ਰਨ ਜੋ ਜਨ ਪਰੈ ਸੋ ਜਨ ਉਧਰਨਹਾਰ। ਉਧਾਰ ਕਿਸ ਪਾਸੋਂ ਹੁੰਦਾ? ਔਗੁਣਾਂ ਵੱਲੋਂ, ਕਿਲਵਿਖ ਵੱਲੋਂ, ਮੰਦੇ ਕਰਮਾਂ ਵੱਲੋਂ ਉਹਦਾ ਮੁਕਤ ਹੋ ਜਾਂਦਾ ਹੈ, ਉਧਾਰ ਹੋ ਜਾਂਦਾ ਹੈ। ਸੰਤ ਸ਼ਰਨ ਜੋ ਜਨ ਪਰੈ ਸੋ ਜਨ ਉਧਰਨਹਾਰ। ਸੰਤ ਕੀ ਨਿੰਦਾ, ਲੋਕੀ ਸੋਚਦੇ ਹਾਏ ਫਲਾਣੇ ਬਾਬਾ ਜੀ ਸੰਤਾਂ ਵਾਸਤੇ ਕੁਝ ਕਹਿ ਦਿੱਤਾ ਤੇ ਪਤਾ ਨਹੀਂ ਕੀ ਹੋ ਜਾਏਗਾ।
ਬਾਣੀ ਤੇ ਕਹਿੰਦੀ ਨਿੰਦਾ ਕਦੇ ਕਿਸੇ ਦੀ ਕਰਨੀ ਨਹੀਂ ਚਾਹੀਦੀ, ਨਿੰਦਾ ਭਲੀ ਕਿਸੇ ਕੀ ਨਹੀਂ। ਪਰ ਇੱਥੇ ਕਿਸ ਪ੍ਰਥਾਏਂ ਕਹਿ ਰਹੇ ਨੇ? ਸੰਤ ਕੀ ਨਿੰਦਾ ਨਾਨਕਾ ਬੌਰ ਬੌਰ ਅਵਤਾਰ। ਸੰਤ ਦਾ ਮਤਲਬ ਜਦੋਂ ਤੂੰ ਚੰਗੇ ਗੁਣਾਂ ਨੂੰ ਆਪਣੀ ਪਿੱਠ ਦੇ ਦਿੰਨਾ ਹੈ। ਕਿਸੇ ਵੀ ਚੰਗੇ ਗੁਣ ਨੂੰ ਇਗਨੋਰ ਕਰਨਾ ਨਿੰਦਾ ਕਹਿਲਾਂਦਾ ਹੈ। ਸੰਤ ਕੀ ਨਿੰਦਾ ਨਾਨਕਾ ਬੌਰ ਬੌਰ ਅਵਤਾਰ। ਅਵਤਾਰ ਦਾ ਮਤਲਬ ਹੁੰਦਾ ਹੈ ਉਹ ਇਨਸਾਨੀਅਤ ਦੇ ਤਲ ਤੋਂ, ਨਿਰਮਲ ਕਰਮਾਂ ਦੇ, ਆਈਡੀਅਲ ਕਰਮਾਂ ਦੇ ਤਲ ਤੋਂ ਡਿੱਗ ਕੇ ਪਸ਼ੂਤਾ ਵਾਲਾ ਜੀਵਨ ਜੀਣ ਲੱਗ ਪੈਂਦਾ ਹੈ। ਉਹਨੂੰ ਕਹਿੰਦੇ ਨੇ ਅਵਤਰਨ ਹੋ ਗਿਆ, ਇਨਸਾਨੀਅਤ ਦੀ ਹਾਈਟ ਤੋਂ ਥੱਲੇ ਢਹਿ ਪਿਆ, ਡਿਕਲਾਈਨ ਹੋ ਗਿਆ। ਧਰਮ ਦਾ ਕੰਮ ਹੈ ਐਕਮੀ ਆਫ ਸਪਿਰਚੁਅਲ ਲੈਵਲ ਦੁਬਾਰਾ ਅਚੀਵ ਕਰਨਾ, ਇਨਸਾਨੀਅਤ ਦੇ ਤਲ ਦੀ ਹਾਈਟ ਨੂੰ ਅਚੀਵ ਕਰਨਾ ਹੈ ਧਰਮ ਦਾ ਕੰਮ। ਮਨੁੱਖ ਨੂੰ ਇਨਸਾਨੀਅਤ ਭਰਪੂਰ ਜੀਵਨ ਸਿਖਾਉਂਦਾ ਹੈ। ਇਸ ਕਰਕੇ ਜਦੋਂ ਅਸੀਂ ਪੜ੍ਹਿਆ ਸੀ ਸ਼ਬਦ ਨਰੂ ਮਰੈ ਨਰ ਕਾਮ ਨਾ ਆਵੈ, ਪਸ਼ੂ ਮਰੈ ਦਸ ਕਾਜ ਸਵਾਰੈ, ਅਸੀਂ ਉਹਦੇ ਵਿੱਚ ਸਮਝਿਆ ਸੀ ਕੋਈ ਬੰਦਾ ਮਰ ਜਾਏ ਬੰਦਾ ਕੰਮ ਨਹੀਂ ਆਉਂਦਾ। ਇਹ ਇਸ ਪ੍ਰਥਾ ਇਹ ਨਹੀਂ ਚੱਲ ਰਿਹਾ ਹੈ। ਸ਼ਬਦ ਦਾ ਰਹਾਉ ਹੈ ਨਰੂ ਮਰੈ ਨਰ ਕਾਮ ਨਾ ਆਵੇ, ਸਮਝਣ ਵਾਸਤੇ ਰਹਾਉ ਸਮਝਣਾ ਪਏਗਾ। ਆਪਣੇ ਕਰਨ ਕੀ ਗਤ ਮੈਂ ਕਿਆ ਜਾਣੂ, ਮੈਂ ਕਿਆ ਜਾਣੂ ਬਾਬਾ ਰੇ। ਮੇਰੀ ਗੱਲ ਚੱਲ ਰਹੀ ਹੈ। ਕੋਈ ਬੰਦਾ ਮਰ ਜਾਏ ਕੰਮ ਨਹੀਂ ਆਉਂਦਾ, ਕੋਈ ਪਸ਼ੂ ਮਰ ਜਾਏ ਦਸ ਕਾਜ ਸਵਾਰੇ, ਕਿਸੇ ਦੀ ਗੱਲ ਨਹੀਂ ਚੱਲ ਰਹੀ। ਮਨ ਨੂੰ ਕਹਿ ਰਹੇ ਨੇ ਤੇਰੇ ਅੰਦਰੋਂ ਜੇ ਨਰੂ ਮਰ ਜਾਏ, ਤੇਰੇ ਅੰਦਰੋਂ ਜੇ ਇਨਸਾਨੀਅਤ ਮਰ ਜਾਏ, when you turn inhumane, when you act like animals, ਤਾਂ ਉਹਨੂੰ ਕਹਿੰਦੇ ਨੇ ਨਰੂ ਮਰੈ, ਮੇਰੇ ਅੰਦਰੋਂ ਇਨਸਾਨੀਅਤ ਮਰ ਗਈ, ਨਰ ਕਾਮ ਨਾ ਆਵੇ, ਕਿਸੇ ਕੰਮ ਜੋਗਾ ਨਹੀਂ। ਪਸ਼ੂ ਮਰੈ, ਜੇ ਮੇਰੇ ਅੰਦਰੋਂ ਪਸ਼ੂਤਾ ਵਾਲੀਆਂ ਆਦਤਾਂ ਮਰ ਜਾਣ, 10 ਕਾਜ ਸਵਾਰੈ। 10 ਕਾਜ ਸਵਾਰੇ ਦਾ ਮਤਲਬ ਹੁੰਦਾ ਆਪਣੇ ਇਸ ਸਰੀਰ ਦੇ 10 ਇੰਦਰੇ ਗਿਆਨ ਇੰਦਰੇ ਲਫ਼ਜ਼ ਹੀ ਹੈ, ਦਸਾਂ ਦੁਆਰਿਆਂ ਦਾ ਕਾਜ ਸਵਾਰ ਲੈਂਦਾ ਹੈ। ਸੋ ਇਨਸਾਨੀਅਤ ਦੀ ਗੱਲ ਚੱਲ ਰਹੀ ਹੈ। ਇਨਸਾਨੀਅਤ ਬਣਦੀ ਹੈ ਚੰਗੇ ਚੰਗੇ ਗੁਣਾਂ ਸੇ। ਇੱਕ ਸ਼ਾਇਰ ਕਹਿੰਦਾ, फरिश्ते से बेहतर है इंसान बनना, फरिश्ते से बेहतर है इंसान बनना, मगर इसमें थोड़ी लगती है देर ज़्यादा। ਸਾਨੂੰ ਸ਼ਾਰਟਕਟ ਪਸੰਦ ਹੈ, ਸਾਨੂੰ ਫਾਸਟ ਫੂਡ ਪਸੰਦ ਹੈ, ਸਾਨੂੰ ਓਵਰਨਾਈਟ ਮਿਲੀਅਨਰ ਬਣਨ ਦਾ ਸ਼ੌਂਕ ਹੈ, ਸਾਨੂੰ ਆਪਣੇ ਤੇ ਮਿਹਨਤ ਕਰਨੀ ਹੈ। ਇਹ ਸ਼ਰੀਰਾ ਮੇਰਾ ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ।
ਕਰਮ ਕਮਾਉਣਾ ਪੈਂਦਾ, ਆਪਣੇ ਸੁਭਾਅ ਨੂੰ ਕਮਾਉਣਾ ਪੈਂਦਾ, ਡੇਲੀ ਆਪਣੇ ਆਪ ਨੂੰ ਆਦਤ ਪਾਉਣੀ ਪੈਂਦੀ ਹੈ। ਮੈਂ ਮਿੱਠਾ ਬੋਲਣਾ, ਮੈਂ ਗਾਲ ਨਹੀਂ ਕੱਢਣੀ, ਮੈਂ ਨਮਰਤਾ ਵਿੱਚ ਰਹਿਣਾ, ਮੈਂ ਮੱਥੇ ਤਿਊੜੀ ਨਹੀਂ ਚੜਾਉਣੀ, ਮੈਂ ਕਿਸੇ ਨੂੰ ਭੈੜਾ ਨਹੀਂ ਬੋਲਣਾ। ਇਹ ਆਦਤਾਂ ਪਕਾਉਣੀਆਂ ਪੈਂਦੀਆਂ। ਜ਼ਰਾ ਜਿਹਾ ਨੌਕਰ ਨੌਕਰਾਣੀ ਜਾਂ ਡਰਾਈਵਰ ਜਾਂ ਰਿਕਸ਼ੇ ਵਾਲਾ ਕੁਝ ਗਲਤੀ ਕਰ ਜਾਏ, ਅਸੀਂ ਆਪਣੀ ਸਾਰੀ ਨਮਰਤਾ ਸ਼ਰਾਫਤ ਛੱਡ ਦਿੰਦੇ ਹਾਂ। ਇਹ ਕਮਾਉਣਾ ਪੈਂਦਾ ਸੁਭਾਅ। ਇਹ ਸ਼ਰੀਰਾ ਮੇਰਾ ਇਸ ਜੱਗ ਮੈਂ ਆਏ ਕੇ ਕਿਆ ਤੁਧ ਕਰਮ ਕਮਾਇਆ। ਮਿਹਨਤ ਕਰਨੀ ਪੈਂਦੀ ਹੈ। ਤੇ ਜੋ ਵੀ ਅਸੀਂ gurbani ਪੜ੍ਹਨ ਤੋਂ ਲੈ ਕੇ, ਗੁਰਦੁਆਰੇ ਆਉਣ ਤੋਂ ਲੈ ਕੇ, ਗੁਰਪੁਰਬ ਮਨਾਉਣ ਤੋਂ ਲੈ ਕੇ, ਸੇਵਾ ਕਰਨ ਤੋਂ ਲੈ ਕੇ ਕੁਛ ਵੀ ਕਰਦੇ ਹਾਂ, ਜੇ ਉਹਦੇ ਵਿੱਚ ਮੈਂ ਆਪਣਾ ਕਰਮ ਨਹੀਂ ਕਮਾਇਆ ਤਾਂ ਫਿਰ ਮੈਂ ਗੁਰਮਤਿ ਦਾ ਲਾਹਾ ਨਹੀਂ ਲੈ ਸਕਾਂਗਾ, ਮੇਰੇ ਅੰਦਰ ਚੇਂਜ ਨਹੀਂ ਆਏਗੀ। And change is must. ਅਸੀਂ ਚੇਂਜ ਕਰਨਾ ਨਹੀਂ ਚਾਹੁੰਦੇ, ਉਹਨੂੰ ਕਹਿੰਦੇ ਨੇ ਢੀਠ, ਸਟੱਬਨ, ਮੈਂ ਨਾ ਮਾਨੂ। ਪਰ ਜਿਹੜਾ ਆ ਕੇ ਨਮਰਤਾ ਨਾਲ ਇੱਥੇ ਆਪਣਾ ਮਨ ਕੀ ਮਤ ਤਿਆਗਦਾ ਹੈ, ਉਹ ਛੁੱਟ ਸਕਦਾ ਹੈ। ਸੰਤ ਜਨਾ ਕਾ ਛੋਹਰਾ। ਇੱਕ ਮੈਂ ਹਾਂ, ਮੇਰਾ ਨਾਮ ਭੁਪਿੰਦਰ ਸਿੰਘ ਹੈ। ਭੁਪਿੰਦਰ ਸਿੰਘ ਦਾ ਇੱਕ ਮਨ ਹੈ। ਇਹ ਮਨ ਜੈਸਾ ਸੇਵੇਂ ਤੈਸੋ ਹੋਏ ਤੇ ਕਰਮ ਕਮਾਏ। ਮੇਰਾ ਮਨ ਜੈਸਾ ਹੈ, ਮੇਰਾ ਮਨ ਇਸ ਸਰੀਰ ਕਰਕੇ ਜੰਮਿਆ, ਮੇਰਾ ਸਰੀਰ ਮੇਰੇ ਮੰਮੀ ਪਾਪਾ ਕਰਕੇ ਜੰਮਿਆ ਹੈ। ਪਰ ਗੁਰ ਕੈ ਸ਼ਬਦ ਬਣਾਵੋ ਇਹ ਮਨ, ਮੈਨੂੰ ਆਪਣਾ ਮਨ ਨਵਾਂ ਬਣਾਉਣਾ ਹੈ। ਉਹਨੂੰ ਕਹਿੰਦੇ ਨੇ ਸਤਿਗੁਰ ਕੈ ਜਨਮ ਹੈ। ਸਤਿਗੁਰ ਦੇ ਘਰ ਮੇਰੇ ਮਨ ਨੂੰ ਨਵਾਂ ਜਨਮ ਲੈਣਾ ਪਏਗਾ। ਜਦੋਂ ਸਤਿਗੁਰ ਦੀ ਮੱਤ ਲੈ ਕੇ ਮੇਰਾ ਮਨ ਨਵਾਂ ਬਣਦਾ ਹੈ ਨਾ, ਉਹਨੂੰ ਕਹਿੰਦੇ ਨੇ ਜੰਮਿਆ ਪੂਤ ਭਗਤ ਗੋਬਿੰਦ ਕਾ। ਜਦੋਂ ਅਸੀਂ ਬਾਣੀ ਚੋਂ ਆਪਣੇ ਵਾਸਤੇ ਅਰਥ ਲੱਭਾਂਗੇ ਤਾਂ ਪਤਾ ਲੱਗੇਗਾ ਇਹ ਪੂਤ ਕੌਣ ਹੈ। ਜਦੋਂ ਆਏਗਾ ਕਾਹੇ ਪੂਤ ਝਗੜਤ ਹੋ ਸੰਗ ਬਾਪ, ਇਹ ਗੁਰੂ ਸਾਹਿਬ ਦੇ ਬੇਟੇ ਦੀ ਗੱਲ ਨਹੀਂ ਚੱਲ ਰਹੀ ਜਿਹੜਾ ਅਸੀਂ ਸੁਣਦੇ ਹਾਂ ਕਹਾਣੀਆਂ ਵਿੱਚ ਕਿ ਗੁਰੂ ਸਾਹਿਬ ਦੇ ਪੁੱਤਰ ਨਾਲ ਝਗੜਾ ਹੋਇਆ ਜਾਂ ਪੁੱਤਰ ਨੇ ਉਹਨਾਂ ਨਾਲ ਕੀਤਾ। ਇਹ ਗੱਲ ਚੱਲ ਰਹੀ ਹੈ ਬਾਣੀ ਅੰਦਰ ਬਾਪ ਜਾਂ ਪਿਤਾ ਕਹਿੰਦੇ ਨੇ ਸੰਤੋਖ ਨੂੰ, ਮਾਤਾ ਮਤ ਪਿਤਾ ਸੰਤੋਖ। ਜਦੋਂ ਮੇਰਾ ਮਨ ਸੰਤੋਖੀ ਨਹੀਂ ਬਣਨਾ ਚਾਹੁੰਦਾ, ਰਿਫਟ ਸ਼ੁਰੂ ਹੋ ਜਾਂਦੀ ਹੈ, ਝਗੜਾ ਸ਼ੁਰੂ ਹੋ ਜਾਂਦਾ ਹੈ, ਡਿਸਕੰਟੈਂਟਿਡ ਹੋ ਜਾਂਦਾ, ਪਦਾਰਥਵਾਦ ਦੀ ਗੇਮ ਵਿੱਚ ਪੈ ਜਾਂਦਾ ਮੇਰਾ ਮਨ। ਉਸ ਵੇਲੇ ਮੇਰੇ ਮਨ ਨੂੰ ਕਹਿੰਦੇ ਨੇ ਕਾਹੇ ਪੂਤ ਝਗੜਤ ਹੋ ਸੰਗ ਬਾਪ। ਕਿਉਂ ਕੰਟੈਂਟਮੈਂਟ ਦੇ ਅਗੇਂਸਟ ਲੜਦਾ ਪਿਆ ਹੈ ਓਏ ਮੇਰੇ ਮਨ ਰੂਪੀ ਪੁੱਤਰ?
ਛੋਹਰਾ ਪੁੱਤਰ ਨੂੰ ਕਹਿੰਦੇ ਨੇ। ਚੰਗੇ ਗੁਣਾਂ ਦਾ ਜਿਹੜਾ ਛੋਹਰਾ ਜੰਮਦਾ ਹੈ, ਸੰਤ ਜਨਾ ਕਾ ਛੋਹਰਾ, ਉਹਨੂੰ ਕਹਿੰਦੇ ਨੇ ਵਿਜ਼ਡਮ ਦੇ ਵਰਚਿਊਜ਼ ਦੇ ਨਾਲ ਪੈਦਾ ਹੋਇਆ ਹੋਇਆ। ਤਿਸ ਚਰਣੀ ਲਾਗ, ਉਹਨੂੰ ਫੋਲੋ ਕਰਿਆ ਕਰ। ਜਦੋਂ ਮਨ ਨੂੰ ਨੀਵਾਂ ਹੋਣਾ ਆ ਜਾਂਦਾ ਨਾ, ਮਤ ਮਨ ਨੂੰ ਫੋਲੋ ਕਰਦੀ ਹੈ, ਮਤ ਉੱਚੀ ਹੋ ਜਾਂਦੀ ਹੈ, ਸੁਰਤ ਮਤ ਬੁੱਧ ਉੱਚੀ ਹੋ ਜਾਂਦੀ ਹੈ। ਸ਼ਰਤ ਰਹਿੰਦੀ ਹੈ ਮਨ ਨੀਵਾਂ ਹੋਏ। ਮਨ ਨੀਵਾਂ ਹੋਏ, ਸਤਿਗੁਰ ਦੇ ਘਰ ਜੰਮ ਪਿਆ। ਅਸੀਂ ਚੇਂਜ ਹੀ ਤੇ ਨਹੀਂ ਹੁੰਦੇ ਹਾਂ ਕਿਉਂਕਿ ਸਾਨੂੰ ਆਪਣੀ ਅਕਲ ਤੇ ਮਾਣ ਆ, ਮੈਨੂੰ ਸਭ ਕੁਝ ਪਤਾ ਹੀ ਹੈ। ਗੁਰੂ ਪਾਤਸ਼ਾਹ ਕਹਿੰਦੇ ਨੇ ਸੰਤ ਜਨਾ ਕਾ ਛੋਹਰਾ ਤਿਸ ਚਰਣੀ ਲਾਗ। ਵਰਚਿਊਜ਼ ਨੂੰ ਨਿਮਰਤਾ ਸਹਿਤ ਲੈਣ ਵਾਲਾ ਦਾਸ ਭਾਵ ਰੂਪੀ ਬਾਲਕ। ਇਹ ਅਰਥ ਕਿੱਥੇ ਲਿਖੇ ਨਹੀਂ ਹੋਏ ਨੇ, ਮੈਨੂੰ ਜਿਸ ਤਰ੍ਹਾਂ ਬਾਣੀ ਚੋਂ ਸਮਝ ਆਈ ਹੈ ਰਹਾਉ ਸਮੇਤ ਔਰ ਅਗਲੇ ਪਿਛਲੇ ਸ਼ਬਦਾਂ ਨੂੰ ਦੇਖਣ ਤੋਂ ਬਾਅਦ ਮੈਂ ਉਸ ਤਰ੍ਹਾਂ ਸਾਂਝ ਕਰ ਰਿਹਾ। ਉਸ ਜਿਸ ਸੋਰਸ ਤੋਂ ਮਿਲੇ ਉਸ ਨੂੰ ਸਿਰ ਨਿਵਾ ਕੇ ਮੰਨ ਲੈਣਾ, ਉਹਨੂੰ ਕਹਿੰਦੇ ਨੇ ਵਰਚਿਊਜ਼ ਦੇ ਮਾਰਗ ਤੇ ਚੱਲਣਾ। ਸੰਤ ਜਨਾ ਕਾ ਛੋਹਰਾ ਤਿਸ ਚਰਣੀ ਲਾਗ। ਇੱਕ ਵਾਰੀ ਅਸੀਂ ਗ੍ਰੇਟਰ ਕਲਾਸ ਸ਼ਬਦ ਪੜ੍ਹਿਆ ਸੀ, ਜੋ ਦੀਸੈ ਗੁਰ ਸਿੱਖੜਾ ਤਿਸ ਨਿਵ ਨਿਵ ਲਾਗੋਂ ਪਾਏ ਜੀਓ। ਇਹਦਾ ਮਤਲਬ ਇਹ ਨਹੀਂ ਹੁੰਦਾ ਮੈਨੂੰ ਕੋਈ ਗੁਰਸਿੱਖ ਨਜ਼ਰ ਆਏ ਤਾਂ ਮੈਂ ਉਹਦੇ ਚਰਨਾਂ ਨੂੰ ਲੱਗਣਾ ਹੈ। ਗੁਰ ਸਿੱਖੜਾ, ਜੋ ਜੋ ਗੁਰੂ ਦੀ ਸਿੱਖਿਆ ਦਾ ਸੁਨੇਹਾ ਮੈਨੂੰ ਮਿਲੇ, ਤਿਸ ਨਿਵ ਨਿਵ ਲਾਗੂ ਪਾਏ ਜੀਓ, ਮੈਂ ਹੰਬਲੀ ਉਹਨੂੰ ਮੰਨ ਲੈਂਦਾ ਹਾਂ। ਮੰਨ ਲੈਣਾ ਚਾਹੀਦਾ। ਮਨੁੱਖ ਨੂੰ ਮਨੁੱਖ ਦੇ ਬਾਰੇ ਨਹੀਂ ਕਿਹਾ ਜਾ ਰਿਹਾ, ਮਨੁੱਖ ਨੂੰ ਗੁਰੂ ਦੀ ਸਿੱਖਿਆ ਦੇ ਸਮਰਪਣ ਸਿਖਾਇਆ ਗਿਆ, ਨਮਰਤਾ ਨਾਲ ਮੰਨ ਲੈਣਾ। ਸੋ ਸੰਤ ਜਨਾ ਕਾ ਛੋਹਰਾ ਤਿਸ ਚਰਣੀ ਲਾਗ। ਮਾਇਆ ਧਾਰੀ ਛਤਰਪਤ ਤਿਨ ਛੋਡੋ ਤਿਆਗ। ਵਿਕਾਰਾਂ ਦੀ ਮੱਤ ਨਾਲ ਵਾਈਸਿਸ, ਮੰਦੇ ਖਿਆਲ। ਸਾਧ ਸੰਗਤ ਜੀ, ਇਸ ਦੁਨੀਆ ਵਿੱਚ ਕੋਈ 4 ਟਕੇ ਕਮਾਉਂਦਾ ਹੈ, ਉਹਨੂੰ ਲੋਕੀ ਗਰੀਬ ਕਹਿੰਦੇ ਨੇ, ਗੁਰਮਤਿ ਵਿੱਚ ਉਹਨੂੰ ਗਰੀਬ ਨਹੀਂ ਕਹਿੰਦੇ ਨੇ। ਇਸ ਦੁਨੀਆ ਵਿੱਚ ਕੋਈ ਲੱਖਾਂ ਕਰੋੜਾਂ ਕਮਾਉਂਦਾ ਹੈ, ਲੋਕੀ ਉਹਨੂੰ ਅਮੀਰ ਮਾਇਆਧਾਰੀ ਕਹਿੰਦੇ ਨੇ, ਗੁਰਮਤਿ ਵਿੱਚ ਉਹਨੂੰ ਮਾਇਆਧਾਰੀ ਨਹੀਂ ਕਹਿੰਦੇ।
ਗੁਰਮਤਿ ਵਿੱਚ ਜਦੋਂ ਮੇਰਾ ਮਨ ਸੱਚ ਨਾ ਸੁਣਦਾ ਹੈ, ਨਾ ਸੱਚ ਦਿਖਦਾ ਹੈ, ਉਹਨੂੰ ਕਹਿੰਦੇ ਨੇ ਮਾਇਆਧਾਰੀ, ਆਪਣੇ ਮਨ ਕੀ ਮਤ ਦੇ ਭੈੜੇ ਖਿਆਲਾਂ ਵਾਲਾ ਮਾਇਆਧਾਰੀ ਅਤ ਅੰਨਾ ਬੋਲਾ। ਸੋ ਨਾ ਤੇ ਗੁਰਮਤਿ ਵਿੱਚ ਕਿਸੇ 4 ਟਕੇ ਕਮਾਉਣ ਵਾਲੇ ਦੀ ਫੇਵਰ ਕੀਤੀ ਹੋਈ ਹੈ, ਨਾ ਕਿਸੇ ਕਰੋੜਾਂ ਕਮਾਉਣ ਵਾਲੇ ਦੀ ਨਿੰਦਾ ਕੀਤੀ ਹੋਈ ਹੈ। ਪਰ ਤੁਸੀਂ ਸੁਣਨਾ, ਦੇਖਣਾ, ਪ੍ਰਚਾਰਕ ਇੱਥੇ ਬੈਠ ਕੇ ਜਿਨ੍ਹਾਂ ਕੋਲ ਕਰੋੜਾਂ ਨੇ ਉਹਨਾਂ ਦੀ ਵਾਟ ਲਗਾਉਂਦੇ ਨੇ ਔਰ ਆਪ ਉਹਨਾਂ ਕੋਲੋਂ ਹੀ ਮਾਇਆ ਲੈਂਦੇ ਨੇ, ਆਪ ਉਹਨਾਂ ਦੀ ਹੀ ਮਰਸਡੀ ਕਾਰ ਵਿੱਚ ਫਿਰਦੇ ਨੇ, ਆਪ ਉਹਨਾਂ ਦੇ ਹੀ ਥਰੂ ਸਾਰੀ ਆਪਣੀ ਸੋਨੇ ਦੀ ਛੱਬੇ ਲਗਾਉਣ ਵਾਲੀ ਗੇਮ ਚਲਾਉਂਦੇ ਨੇ। ਇਹ ਸਾਡੀ ਹਿਪੋਕ੍ਰੇਸੀ ਹੈ। ਗੁਰੂ ਪਾਤਸ਼ਾਹ ਕਹਿੰਦੇ ਨੇ, ਜਿਨ ਕੈ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ, ਜਿਨ ਕੈ ਪੱਲੇ ਤੂੰ ਵਸੈ ਤੇ ਨਰ ਗੁਣੀ ਗਹੀਰ। ਜਿਨ੍ਹਾਂ ਦੇ ਕੋਲ ਔਗੁਣਾਂ ਦਾ ਧਨ ਹੈ ਨਾ, ਉਹ ਫੱਕੜ ਨੇ। ਜਿਨ ਕੈ ਪੱਲੇ ਤੂੰ ਵਸੈ, ਜਿਨ੍ਹਾਂ ਕੋਲ ਚੰਗੇ ਗੁਣ ਹੁੰਦੇ ਨੇ, ਤੇ ਨਰ ਗੁਣੀ ਗਹੀਰ, ਉਹ ਸਮੁੰਦਰ ਸਾਗਰ ਨੇ। ਗੁਰਮਤ ਦੀ ਅਮੀਰ ਗਰੀਬ ਦੀ ਡੈਫੀਨੇਸ਼ਨ ਹੀ ਵੱਖਰੀ ਹੈ। ਮਾਇਆ ਧਾਰੀ, ਜਦੋਂ ਮੇਰਾ ਮਨ ਵਿਕਾਰਾਂ ਦੀ ਮੱਤ ਲੈ ਲੈਂਦਾ, ਵਾਈਸਿਸ ਰੂਪੀ ਕਾਚਾ ਧਨ। ਕਾਚਾ ਧਨ ਕੀ ਹੁੰਦਾ? ਔਗੁਣਾ ਵਾਲੀ ਸੋਚ ਵਾਲਾ ਸੁਭਾਅ, ਉਹਨੂੰ ਕਾਚਾ ਧਨ ਕਹਿੰਦੇ ਨੇ। ਵਾਲੇ ਸੁਭਾਅ ਨਾਲ ਫੇਮ ਵੀ ਹੋਵੇ, ਫੇਮ ਮਤਲਬ ਜੇ ਤੂੰ ਦੁਨੀਆ 'ਚ ਮਸ਼ਹੂਰ ਵੀ ਹੋ ਜਾਵੇਂ ਤਾਂ ਉਸ ਨੂੰ ਛੱਡ ਦੇ। ਇੱਕ ਸਟੇਟਮੈਂਟ ਅਸੀਂ ਆਪਸ ਵਿੱਚ ਗੱਲ ਕਰਦੇ ਹਾਂ, ਅੱਜ ਕੱਲ੍ਹ ਸਭ ਨੂੰ ਅਮੀਰ ਬਣਨ ਦੀ ਦੌੜ ਲੱਗੀ ਹੋਈ ਹੈ। ਅਮੀਰ ਬਣ ਕੇ ਮੈਂ ਬੜਾ ਵੱਡਾ ਹੋ ਜਾਵਾਂ, ਮੇਰਾ ਬੜਾ ਨਾਂ ਹੋ ਜਾਏ, ਬੜਾ ਫੇਮ ਹੋ ਜਾਏ, ਮੇਰੇ ਪੁੱਤਰ ਦਾ ਐਸਾ ਵਿਆਹ ਹੋਏ ਦੁਨੀਆ ਵਾਹ ਵਾਹ ਕਰੇ। ਸਾਧ ਸੰਗਤ ਜੀ, ਦੁਨੀਆ ਵਾਹ ਵਾਹ ਕਰਦੀ ਹੈ। ਮੈਂ ਥਾਈਲੈਂਡ ਰਿਹਾ, ਕੋਈ ਵੀ ਸੰਡੇ ਖਾਲੀ ਨਹੀਂ ਸੀ ਜਾਂਦਾ ਜਿਸ ਦਿਨ ਵਿਆਹ ਨਾ ਹੋਵੇ, ਪਰ ਬੜੀ ਵਾਹ ਵਾਹ ਹੁੰਦੀ ਸੀ, ਪਰ ਸ਼ੁੱਕਰਵਾਰ ਤੱਕ ਹੁੰਦੀ ਸੀ, ਕਿਉਂਕਿ ਸ਼ਨੀਚਰਵਾਰ ਨਵੇਂ ਵਿਆਹ ਦਾ ਸਿਹਰਾਬੰਦੀ ਹੁੰਦੀ ਸੀ। ਲੋਕੀ ਨਵੇਂ ਵਿਆਹ ਦੀ ਗੱਲ ਕਰਦੇ ਸੀ, ਸੰਡੇ ਨੂੰ ਨਵੇਂ ਵਿਆਹ ਦੀ ਗੱਲ ਕਰਦਿਆਂ ਕਰਦਿਆਂ ਪਿਛਲੇ ਸੰਡੇ ਦੇ ਵਿਆਹ ਦੀ ਵਾਹ ਵਾਹ ਭੁੱਲ ਜਾਂਦੇ ਸਨ। ਹੋਰ 2, 4, 6 ਮਹੀਨੇ ਬਾਅਦ ਬੜੇ ਸਾਰੇ ਵਿਆਹ ਹੋ ਜਾਂਦੇ ਸਨ, ਸਾਰੀਆਂ ਫਾਈਲਾਂ ਦੱਬ ਜਾਂਦੀਆਂ ਸੀ। ਇਸ ਦੁਨੀਆ ਵਿੱਚ ਕਿਸੇ ਦਾ ਵੀ ਨਾਂ ਪਰਮਾਨੈਂਟ ਕੀਤੇ ਹੋਏ ਪਾਖੰਡ ਨਾਲ ਫੇਮ ਨਹੀਂ ਲਿਆ ਜਾ ਸਕਦਾ। ਜਦੋਂ ਅਸੀਂ ਐਸੇ ਮੰਦੇ ਖਿਆਲ ਲੈਂਦੇ ਹਾਂ, ਮਾਇਆਧਾਰੀ ਛਤਰਪਤ ਤਿਨ ਛੋਡੋ ਤਿਆਗ, ਤਾਂ ਸਮਝ ਆਏਗੀ ਕਿ ਮੈਨੂੰ ਬਣਨਾ ਕੀ ਹੈ, ਮੈਨੂੰ ਫੇਮ ਲੈਣਾ ਹੈ ਜਾਂ ਮੈਨੂੰ ਚੰਗੇ ਗੁਣ ਲੈਣੇ ਨੇ। ਸੋ ਉਹ ਸੁਭਾਅ ਤਿਆਗਣਾ ਹੈ ਜਿਹਦੇ ਨਾਲ ਔਗੁਣ ਆਉਂਦੇ ਨੇ ਔਰ ਮਨ ਕੀ ਮਤ ਮੈਂ ਧਾਰਦਾ ਹਾਂ। ਮਨ ਕੀ ਮਤ ਨੂੰ ਮਾਇਆ ਕਹਿੰਦੇ ਨੇ।